ਹੜ੍ਹਾਂ ਦੀ ਮਾਰ ਨੇ ਪੰਜਾਬੀਆਂ ਨੂੰ ਝੰਬਿਆ ਪਿਆ ਤੇ ਝੰਬੇ ਹੋਏ punjabi ਜਿਸ ਤਰੀਕੇ ਨਾਲ ਬਾਬੇ ਦੀ ਕਿਰਪਾ ਦੇ ਵਿੱਚ ਰਹਿ ਕੇ ਬਾਬੇ ਦੀ ਕਿਰਪਾ ਦੇ ਨਾਲ ਇੱਕ ਦੂਜੇ ਦੀ ਮਦਦ ਕਰਦੇ ਆ, ਉਹਨਾਂ ਦੀ ਸਿਫਤ ਕਰਨੀ ਬਣਦੀ ਆ। ਇੱਕ ਦੂਜੇ ਦੀ ਬਾਂਹ ਜਿਵੇਂ ਫੜਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ। ਇਸ ਹੜ੍ਹ ਦੇ ਦੌਰ ਦੇ ਵਿੱਚ, ਇਸ ਹੜ੍ਹ ਦੇ ਕਹਿਰ ਦੇ ਵਿੱਚ ਇੱਕ punjabi ਫਿਲਮ ਰਿਲੀਜ਼ ਹੋਈ ਆ ਮਿਹਰ। ਮਿਹਰ ਰਿਲੀਜ਼ ਕਿਉਂ ਕੀਤੀ, ਮਿਹਰ ਲੇਟ ਕਿਉਂ ਨਹੀਂ ਕੀਤੀ, ਇਹ ਫਿਲਮ ਦੀ ਮੈਂ ਚਰਚਾ ਕਿਉਂ ਕਰਨ ਲੱਗਾ ਤਾਂ ਮੈਂ ਵੇਖੀ ਕਿਉਂ ਆ, ਇਹ ਤਿੰਨ ਵੱਖੋ ਵੱਖਰੀਆਂ ਗੱਲਾਂ। ਇਹ ਫਿਲਮ ਆ ਜਿਹੜੀ ਮੈਂ ਇਸ ਕਰਕੇ ਦੇਖੀ ਕਿਉਂਕਿ ਇਸ ਫਿਲਮ ਦੀ ਸਮੁੱਚੀ ਟੀਮ ਨੇ ਗੱਲ ਕਹੀ ਵੀ ਜਿੰਨੀ ਵੀ ਵੱਟਤ ਹੋਊਗੀ, ਜਿੰਨੀ ਵੀ ਕਮਾਈ ਹੋਊਗੀ, ਅਸੀਂ ਕਿੱਥੇ ਲਾਵਾਂਗੇ? ਹੜ੍ਹ ਪੀੜਤਾਂ ਤੇ ਲਾਵਾਂਗੇ। ਰਾਜ ਕੁੰਦਰੇ ਨੇ ਪਹਿਲੀ ਵਾਰ ਇਸ ਫਿਲਮ ਦੇ ਰਾਹੀਂ ਸਿਨੇਮੇ ਦੇ ਵਿੱਚ ਪੈਰ ਧਰਿਆ, punjabi ਸਿਨੇਮੇ ਦੇ ਵਿੱਚ, ਤੇ ਰਾਜ ਕੁੰਦਰਾ ਨੇ ਸੋਹਣੀ ਅਦਾਕਾਰੀ ਕੀਤੀ ਆ। ਕ੍ਰਿਕਟਰ ਹਰਭਜਨ ਸਿੰਘ ਦੀ ਧਰਮ ਪਤਨੀ ਗੀਤਾ ਬਸਰਾ ਨੇ ਬਤੌਰ ਅਦਾਕਾਰਾ, ਬਤੌਰ ਹੀਰੋਇਨ ਸੋਹਣਾ ਕੰਮ ਕੀਤਾ। ਇਹ ਫਿਲਮ ਕਿੰਨੀ ਵੱਟਤ ਕਰਦੀ ਆ, 10 ਕਰੋੜ ਕਮਾਉਂਦੀ ਆ, 5 ਕਰੋੜ ਕਮਾਉਂਦੀ ਆ, 2 ਕਰੋੜ ਕਮਾਉਂਦੀ ਆ ਜਾਂ ਕਿੰਨੇ ਕਮਾਉਂਦੀ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਵੀ ਜਿਹੜੀ ਗੱਲ ਮੈਨੂੰ ਘਰੋੜ ਕੇ ਕਹਿਣੀ ਬਣਦੀ ਆ ਕਿ ਇਸ ਫਿਲਮ ਦੀ ਸਮੁੱਚੀ ਵੱਟਤ ਇਸ ਟੀਮ ਨੇ, ਰਾਜ ਕੁੰਦਰਾ ਨੇ ਹੜ੍ਹ ਪੀੜਤਾਂ ਨੂੰ ਦੇਣ ਦੀ ਗੱਲ ਕੀਤੀ ਆ ਤੇ ਜਿਹੜੇ ਵੀ ਲੋਕ ਇਹ ਸੋਚ ਰੱਖਦੇ ਆ ਇਸ ਵੇਲੇ ਉਹਨਾਂ ਦਾ ਸ਼ੁਕਰੀਆ ਹੀ ਅਦਾ ਕਰਨਾ ਬਣਦਾ। ਇੱਥੇ ਕਿਸੇ ਨੇ 5 ਕਰੋੜ ਵੀ ਦਿੱਤਾ, ਕਿਸੇ ਨੇ 2 ਕਰੋੜ ਵੀ ਦਿੱਤਾ, ਕਿਸੇ ਨੇ ਕਰੋੜ ਦਿੱਤਾ, ਕਿਸੇ ਨੇ 10,000 ਵੀ ਦਿੱਤਾ, ਕੋਈ ਹੋ ਸਕਦਾ 100 ਰੁਪਈਏ ਦੀ ਮਦਦ ਕਰਨ ਜੋਗਾ ਹੋਵੇ। ਜਿਹੜੇ ਵੀ ਲੋਕ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ, ਉਹਨਾਂ ਦਾ ਧੰਨਵਾਦ। ਤੇ ਇਹ ਫਿਲਮ ਦੀ ਜਿਹੜੀ ਨਿਰਦੇਸ਼ਨ ਆ, ਇਹਦੇ ਵਿੱਚ ਕਹਾਣੀਕਾਰ ਜਿਹੜੇ ਜਿਨ੍ਹਾਂ ਨੇ ਕਹਾਣੀ ਲਿਖੀ ਆ, ਨਿਰਦੇਸ਼ਨ ਕੀਤਾ ਰਾਕੇਸ਼ ਮਹਿਤਾ ਸਾਹਿਬ, ਉਹਨਾਂ ਨੇ ਪਹਿਲਾਂ ਵੀ ਬੜੇ ਵਧੀਆ ਕੰਮ ਕੀਤੇ ਆ। ਇਹ ਫਿਲਮ ਸੱਚੀ ਮੁੱਚੀ ਬਹੁਤ ਸੋਹਣੀ ਹੈ। ਮੇਰੇ ਮਨ ਦੇ ਵਿੱਚ ਅੱਜ ਸਵਾਲ ਆਈ ਜਾਂਦਾ ਸੀ, ਖਿਆਲ ਆਈ ਜਾਂਦਾ ਸੀ ਕਿ ਜੇ ਇਹ ਫਿਲਮ ਕਿਤੇ 2 ਮਹੀਨੇ ਰੁਕ ਕੇ ਕੀਤੀ ਹੁੰਦੀ ਰਿਲੀਜ਼, ਸ਼ਾਇਦ ਇਹ ਅੱਜ ਨਾਲੋਂ ਕਈ ਗੁਣਾ ਵੱਧ ਚੱਲਦੀ। ਪਰ ਇਹ ਵੀ ਗੱਲ ਸੱਚੀ ਆ ਕਿ ਕੋਈ ਵੀ ਫਿਲਮ ਹੋਵੇ, ਜਦੋਂ ਉਹਦੀ ਸ਼ੂਟਿੰਗ ਸ਼ੁਰੂ ਹੁੰਦੀ ਆ, ਬਹੁਤੀ ਵਾਰ ਉਦੋਂ ਹੀ ਤੈਅ ਹੋ ਜਾਂਦਾ ਜੀ ਕਿ ਅਸੀਂ ਇਸ ਮਹੀਨੇ ਵਿੱਚ ਰਿਲੀਜ਼ ਕਰਾਂਗੇ, ਇਸ ਮਹੀਨੇ ਦੇ ਇਸ ਹਫ਼ਤੇ ਨੂੰ ਇੰਨੀ ਤਰੀਕ ਨੂੰ ਰਿਲੀਜ਼ ਕਰਾਂਗੇ। ਜਿਵੇਂ ਕਿ ਸਰਦਾਰ ਜੀ ਫਿਲਮ ਆਈ ਦਲਜੀਤ ਦੀ, ਉਹ ਸ਼ੂਟ ਤਾਂ ਉਦੋਂ ਹੋਈ ਸੀ ਨਾ ਪਾਕਿਸਤਾਨ ਦੇ ਕਲਾਕਾਰਾਂ ਨੂੰ ਨਾਲ ਲੈ ਕੇ, ਜਦੋਂ ਭਾਰਤ ਤੇ ਪਾਕਿਸਤਾਨ ਦਾ ਮਾਹੌਲ ਠੀਕ ਸੀ, ਪਰ ਜਦੋਂ ਰਿਲੀਜ਼ ਕਰਨੀ ਸੀ ਉਦੋਂ ਤੱਕ ਮਾਹੌਲ ਵਿਗੜਿਆ ਪਿਆ ਸੀ, ਇਸ ਕਰਕੇ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕੀ। ਬਹੁਤ ਸਾਰੀਆਂ ਫਿਲਮਾਂ ਦੇ ਨਿਰਮਾਤਾਵਾਂ ਨੂੰ, ਨਿਰਦੇਸ਼ਕਾਂ ਨੂੰ, ਕਲਾਕਾਰਾਂ ਨੂੰ ਨਹੀਂ ਸੀ ਪਤਾ ਕਿ ਆਉਂਦੇ ਸਮੇਂ 'ਚ punjab 'ਚ ਹੜ੍ਹ ਵੀ ਆ ਜਾਣੇ ਆ। ਪਰ ਜੇਕਰ ਕੋਈ ਇਹ ਗੱਲ ਕਵੇ ਜੀ ਕਿ ਜਿੰਨੀ ਵੱਟਤ ਹੋਊਗੀ ਅਸੀਂ ਹੜ੍ਹ ਪੀੜਤਾਂ ਦੇ ਲੇਖੇ ਲਾਵਾਂਗੇ, ਫਿਰ ਆਪਾਂ ਐਪਰੀਸ਼ੀਏਟ ਕਰੀਏ। ਉਹਦੇ ਵਿੱਚ ਨੁਕਸ ਕੱਢਣ ਦੀ ਥਾਂ ਦੇ ਉੱਤੇ ਆਪਾਂ ਇਹ ਗੱਲ ਕਹੀਏ ਵੀ ਯਾਰ ਇਹਨਾਂ ਨੇ punjab ਦੇ ਦਰਦ ਨੂੰ ਤਾਂ ਪਛਾਣਿਆ। ਰਾਜ ਕੁੰਦਰਾ ਨੇ ਜਿਸ ਦਿਨ ਦਸਤਾਰ ਸਜਾ ਕੇ ਗੱਲ ਕਹੀ ਜੀ ਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਰੰਗ ਵੇਖ ਲਏ, ਪਰ ਹੁਣ ਮੇਰੀ ਦਿਲੀ ਇੱਛਾ ਜੀ ਮੈਂ ਕਦੇ ਦਸਤਾਰ ਨਾ ਲਾਵਾਂ। ਹਾਂ, ਜੇ ਉਹ ਦਸਤਾਰ ਲਾਵੇ ਜਾਂ ਦਸਤਾਰ ਲਾਹ ਕੇ ਫਿਰ ਉਹੋ ਜਿਹੀਆਂ ਗੱਲਾਂ ਕਰੇ, ਫਿਰ ਆਪਾਂ ਗੱਲ ਕਿੰਤੂ ਕਰਾਂਗੇ। ਫਿਲਹਾਲ ਆਪਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਕਿ ਉਹ ਸਾਡੇ ਦੁਖਿਆਰੇ ਭੈਣਾਂ ਵੀਰਾਂ ਦੇ ਨਾਲ ਖੜਾ, ਉਹਨੇ ਬਹੁਤ ਸਾਰੇ ਪੈਸੇ ਲਾਏ ਆ ਤੇ ਬਹੁਤ ਸਾਰੇ ਪੈਸੇ ਲਾਉਣ ਦੀ ਗੱਲ ਵੀ ਕਹੀ ਆ। ਅਸੀਂ punjabi ਉਹ ਆ, ਦੇਖੋ ਹਰ ਬੰਦਾ ਲੱਖ ਰੁਪਈਆ, 2000 ਰੁਪਈਆ, 5000 ਰੁਪਈਆ ਖਰਚਣ ਦੇ ਸਮਰੱਥ ਨਹੀਂ ਹੁੰਦਾ। ਜਿਹੜੇ ਵੀ ਕਲਾਕਾਰਾਂ ਨੇ ਇਸ ਵੇਲੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ, ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਿਵੇਂ ਕਰਨੀ ਆ? 2-200 ਰੁਪਈਆ ਲਾ ਕੇ, 250-250 ਰੁਪਈਆ ਲਾ ਕੇ। ਕਿਸੇ ਨੇ ਕਰੋੜ ਰੁਪਈਆ ਦਿੱਤਾ, ਮੰਨ ਲਓ ਮਨਕੀਰਤ ਔਲਖ ਨੇ ਇਹ ਗੱਲ ਕਹੀ 10 ਟਰੈਕਟਰ ਮੇਰੇ ਆ, ਹੋਰ 100 ਟਰੈਕਟਰ ਭੇਜਾਂਗੇ। ਸੁਖਬੀਰ ਬਾਦਲ ਨੇ ਕਹਿਣਾ ਜੀ ਕਿ ਮੈਂ 2 ਕਰੋੜ ਕੈਸ਼ ਵੰਡਿਆ।
ਸਰਕਾਰ ਇਹ ਗੱਲ ਕਹਿੰਦੀ ਅਸੀਂ ਆਹ ਕੰਮ ਕੀਤਾ, ਕੋਈ ਕਲਾਕਾਰ ਕਹਿੰਦਾ ਮੈਂ ਕਿਸ਼ਤੀਆਂ ਦਿੱਤੀਆਂ, ਗੁਰਦਾਸ ਮਾਨ ਨੇ ਗੱਲ ਕਹੀ ਮੈਂ 25 ਲੱਖ ਰੁਪਇਆ ਦਿੱਤਾ, ਦਲਜੀਤ ਨੇ, ਐਮੀ ਨੇ, ਸਾਰਿਆਂ ਨੇ ਬੜੀ ਮਦਦ ਕੀਤੀ, ਬੱਬੂ ਮਾਨ ਨੇ ਕੀਤੀ। ਅਸੀਂ ਇਹਨਾਂ ਦਾ ਕਿਵੇਂ ਮੁੱਲ ਮੋੜਨਾ? ਵੀ ਇਹਨਾਂ ਦੀ ਅਸੀਂ ਸ਼ੋਅ ਦੇਖ ਕੇ ਮੁੱਲ ਮੋੜਨਾ, ਅਸੀਂ ਇਹਨਾਂ ਦੀ ਫਿਲਮ ਦੀ ਟਿਕਟ ਖਰੀਦ ਕੇ ਮੁੱਲ ਮੋੜਨਾ, ਅਸੀਂ 250-250 ਕਰਕੇ ਮੁੱਲ ਮੋੜਨਾ? ਉਹਨਾਂ ਨੇ ਕਰੋੜਾਂ ਰੁਪਈਏ ਦੇ ਰੂਪ ਦੇ ਵਿੱਚ punjab ਦੇ ਲਈ ਆਪਣਾ ਕੰਮ ਕੀਤਾ। ਸੋ ਜਿਹਨੇ ਵੀ ਜਿੰਨਾ ਵੀ ਕੰਮ ਕੀਤਾ, ਆਜੋ ਆਪਾਂ ਉਹਦਾ ਸ਼ੁਕਰੀਆ ਕਰੀਏ। ਇਹ ਫਿਲਮ ਸੋਹਣੀ ਆ, ਇਹਦੇ ਵਿੱਚ ਹੌਬੀ ਧਾਲੀਵਾਲ ਨੇ ਵੀ ਸੋਹਣਾ ਕੰਮ ਕੀਤਾ, ਰਾਜ ਕੁੰਦਰਾ ਨੇ ਵੀ ਸੋਹਣਾ ਕੰਮ ਕੀਤਾ। ਇਹ ਫਿਲਮ ਇੱਕ ਸੰਘਰਸ਼ਸ਼ੀਲ ਬਾਪ ਦੀ ਕਹਾਣੀ ਆ, ਜਿਹਨੂੰ ਇਸ ਗੱਲ ਦਾ ਵੀ ਫਿਕਰ ਆ ਕਿ ਮੇਰਾ ਪਰਿਵਾਰ ਚੱਲਦਾ ਰਹੇ। ਸਟਰਗਲ ਉਹ ਬਹੁਤ ਕਰ ਰਿਹਾ, ਪਰ ਉਹਨੂੰ ਕਾਮਯਾਬੀ ਨਹੀਂ ਮਿਲਦੀ, ਜਿਵੇਂ ਕਿ ਸਾਡੇ ਵਿੱਚੋਂ ਬਹੁਤਿਆਂ ਨੂੰ ਕਈ ਵਾਰੀ ਨਹੀਂ ਵੀ ਮਿਲਦੀ ਚੰਗਾ ਟੈਲੈਂਟ ਹੋਣ ਦੇ ਬਾਵਜੂਦ। ਉਹ ਬਹੁਤ ਮਿਹਨਤ ਕਰਦਾ, ਉਹ ਬਹੁਤ ਆਪਦੀਆਂ ਅੱਡੀਆਂ ਰਗੜਦਾ, ਉਹਦੀ ਜੁੱਤੀਆਂ ਘਸ ਜਾਂਦੀਆਂ, ਪਰ ਅਖੀਰ ਦੇ ਉੱਤੇ ਜਾ ਕੇ ਕਾਮਯਾਬੀ ਮਿਲਦੀ ਹੈ। ਤੇ ਮੈਂ ਬੜੇ ਲੋਕ ਦੇਖੇ ਜਿਨ੍ਹਾਂ ਨੂੰ ਅਖੀਰ ਦੇ ਉੱਤੇ ਜਾ ਕੇ ਕਾਮਯਾਬੀ ਮਿਲਦੀ ਆ। ਥੀਏਟਰ ਦੇ ਕਲਾਕਾਰ ਆਉਣੇ ਚਾਹੀਦੇ ਸਿਨੇਮੇ ਦੇ ਵਿੱਚ, ਥੀਏਟਰ ਦੇ ਕਲਾਕਾਰਾਂ ਨੂੰ ਵੱਧ ਤੋਂ ਵੱਧ ਮੌਕਾ ਮਿਲਣਾ ਚਾਹੀਦਾ। ਇਹ ਫਿਲਮ ਇਹੋ ਜਿਹੀ ਵਾਰਤਾ ਹੀ ਪੇਸ਼ ਕਰਦੀ ਆ। ਇਹ ਫਿਲਮ ਦੇ ਵਿੱਚ ਕੋਈ ਫੂਹੜ ਕਿਸਮ ਦਾ ਹਾਸਾ ਨਹੀਂਗਾ, ਇਹਦੇ ਵਿੱਚ ਕੋਈ ਬਦਮਾਸ਼ੀ, ਕੋਈ ਗੁੰਡਾਗਰਦੀ ਨਹੀਂ ਆ। ਇਹ ਪਰਿਵਾਰਕ ਫਿਲਮ ਆ, ਪਰਿਵਾਰ ਦੇ ਦੇਖਣ ਯੋਗ ਆ। ਰਾਜ ਕੁੰਦਰਾ ਦਾ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਬਣਦਾ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਸਭ ਦਾ ਧਿਆਨ ਤਾਂ ਹੜ੍ਹਾਂ ਦੇ ਵੱਲ ਆ, ਪਰ ਜਦੋਂ ਅਸੀਂ ਤਰੀਕ ਤੈਅ ਕੀਤੀ ਆ ਤੇ ਇਹਦੇ ਵਿੱਚ ਜਿੰਨੀ ਵੀ ਬਚਤ ਹੋਊਗੀ ਆਪਾਂ ਹੜ੍ਹ ਪੀੜਤਾਂ ਦੇ ਲੇਖੇ ਲਾਉਣੀ ਆ। ਮੈਨੂੰ ਕਈ ਬੰਦਿਆਂ ਨੇ ਕਿਹਾ ਜੀ ਕਿ ਰਾਜ ਕੁੰਦਰਾ ਦੀ ਆਹ ਵੀ ਗੱਲ ਕਰਿਓ, ਇੱਕ ਫਲਾਣੇ ਕਲਾਕਾਰ ਨੇ ਜਿਹਨੇ ਪੈਸੇ ਦਿੱਤੇ ਉਹਦੀ ਆਹ ਵੀ ਗੱਲ ਕਰਿਓ। ਮੈਂ ਕਿਹਾ ਯਾਰ ਇਹ ਗੱਲਾਂ ਆਪਾਂ ਬਹੁਤ ਵਾਰ ਕੀਤੀਆਂ ਤੇ ਬੜੀ ਵਾਰ ਕਰਾਂਗੇ। ਫਿਲਹਾਲ ਜਿਹੜਾ ਵੀ punjab ਨਾਲ ਖੜਦਾ ਸਿਰਫ ਉਹਦੀ ਗੱਲ ਕਰੀਏ, ਉਹਦੀ ਭਾਵਨਾ ਦੀ ਗੱਲ ਕਰੀਏ। ਜੇ ਨਾ ਵੀ ਬੰਦਾ ਕਰੇ ਫਿਰ ਕਿਹੜਾ ਆਪਾਂ ਗਲ 'ਚ ਅੰਗੂਠਾ ਦੇ ਦਿਆਂਗੇ? ਬੰਦਾ ਕਰ ਰਿਹਾ ਨਾ, ਉਹਦਾ ਸ਼ੁਕਰੀਆ ਅਦਾ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਮਿਹਰ ਫਿਲਮ ਦੀ ਸਮੁੱਚੀ ਸਟਾਰ ਕਾਸਟ ਦਾ, ਬਾਕੀ ਫਿਲਮਾਂ ਵਾਲਿਆਂ ਦਾ, ਬਾਕੀ ਕਲਾਕਾਰਾਂ ਦਾ, ਜਿਨ੍ਹਾਂ ਨੇ ਇੰਨੀ ਤਰੱਦਦ ਕੀਤੀ, ਜਿਨ੍ਹਾਂ ਨੇ ਇਸ ਰਿਸਕੀ ਮਾਹੌਲ, ਜਦੋਂ ਰਿਸਕ ਲੈਣ ਵਾਲੀ ਗੱਲ ਆ ਵੀ ਇੱਕ ਪਾਸੇ ਸਮੱਸਿਆ ਤੇ ਦੂਜੇ ਪਾਸੇ ਆਪਾਂ ਮਦਦ ਕਰ ਰਹੇ ਹਾਂ, ਜਾਂ ਕਹਿ ਦਈਏ ਆਪਾਂ ਫਿਲਮ ਰਿਲੀਜ਼ ਕਰਦੇ, ਆਪਾਂ ਗਾਣਾ ਰਿਲੀਜ਼ ਕਰਦੇ ਹਾਂ, ਜਿਹੜੇ ਵੀ ਰਿਸਕ ਲੈ ਕੇ ਵੀ punjab ਦੇ ਨਾਲ ਖੜੇ ਆ, ਉਹਨਾਂ ਦਾ ਸ਼ੁਕਰੀਆ ਕਰਨਾ ਬਣਦਾ। ਸੋ ਰਾਜ ਕੁੰਦਰਾ ਦੀ ਇਹ ਫਿਲਮ ਦੇਖਣ ਯੋਗ ਆ, ਤੁਸੀਂ ਵੀ ਦੇਖਿਓ। ਮਿਹਰ ਫਿਲਮ ਦੇ ਵਿੱਚ ਕੁਝ ਵੀ ਐਸਾ ਨਹੀਂ ਜਿਹੜਾ ਪਰਿਵਾਰ ਦੇ ਨਾਲ ਨਾ ਦੇਖਿਆ ਜਾ ਸਕੇ। ਧੰਨਵਾਦ ਸਮੁੱਚੀ ਟੀਮ ਦਾ, ਧੰਨਵਾਦ ਗੀਤਾ ਬਸਰਾ ਦਾ, ਧੰਨਵਾਦ ਰਾਕੇਸ਼ ਮਹਿਤਾ ਸਾਹਿਬ ਦਾ, ਧੰਨਵਾਦ ਸਮੁੱਚੇ ਜਿੰਨੇ ਵੀ ਵਰਤਾਰੇ ਦੇ ਵਿੱਚ ਲੋਕ ਹੈਗੇ ਆ। ਫਿਲਮ ਦੇਖਿਓ। ਤੇ ਆਪਾਂ ਇਹ ਵੀ ਗੱਲ ਕਹਿਣੀ ਕਿ ਫਿਰ ਉੱਥੇ ਆ ਕੇ ਮੁੱਕਦੀ ਆ, ਸੌ ਹੱਥ ਰੱਸਾ ਸਿਰੇ ਤੇ ਗੰਢ। ਜਿਹੜੇ ਵੀ ਲੋਕਾਂ ਨੇ, ਭਾਵੇਂ ਸਲਮਾਨ ਖਾਨ ਆ, ਭਾਵੇਂ ਅਕਸ਼ੇ ਕੁਮਾਰ ਆ, ਭਾਵੇਂ ਸੰਨੀ ਦਿਓਲ ਆ, ਭਾਵੇਂ punjabi ਕਲਾਕਾਰ ਆ, ਭਾਵੇਂ ਕੋਈ ਲੀਡਰ ਆ ਤੇ ਭਾਵੇਂ ਸਮਾਜ ਸੇਵੀ ਜਥੇਬੰਦੀਆਂ ਤੇ ਭਾਵੇਂ ਆਮ ਸਾਡੇ ਵਰਗੇ ਸਧਾਰਨ ਲੋਕ ਆ, ਕੋਈ ਬੰਦਾ ਸੂਈ ਜੋਗਾ, ਕੋਈ ਸਲਾਈ ਜੋਗਾ, ਜਿਹੜਾ ਜਿਹਦੀ ਜਿੰਨੀ ਵੀ ਮਦਦ ਕਰਦਾ, ਧੰਨਵਾਦ।